ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ vade surjeet singh ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ 14, ਟਿੱਬੀ ਤੇ। ਅੱਜ ਅਸੀਂ ਨਿੰਬੂ ਦੀ ਜਾਣਕਾਰੀ ਪ੍ਰਾਪਤ ਕਰਾਂਗੇ। ਜਿਸ ਤਰ੍ਹਾਂ ਕਿ ਸੰਸਕ੍ਰਿਤ ਭਾਸ਼ਾ ਵਿੱਚ ਬੀਜਪੁਰ ਔਰ ਬਿਜੌਰਾ ਨਿੰਬੂ ਔਰ ਹਿੰਦੀ ਭਾਸ਼ਾ ਵਿੱਚ ਨਿੰਬੂ ਜਾਂ ਬਿਜੌਰਾ ਨਿੰਬੂ ਔਰ ਫਾਰਸੀ ਭਾਸ਼ਾ ਵਿੱਚ ਤੁਰੰਜ ਔਰ ਅਰਬੀ ਭਾਸ਼ਾ ਵਿੱਚ ਉਤਰੰਜ ਕਿਹਾ ਜਾਂਦਾ ਹੈ। ਇਹ ਜਿਹੜਾ ਨਿੰਬੂ ਹੈ, ਸ੍ਰੇਸ਼ਟ ਗੁਣਕਾਰੀ ਹੁੰਦਾ ਹੈ, ਸੀਤਲ ਹੁੰਦਾ ਹੈ ਔਰ ਵਾਯੂ ਰੋਗ ਦਾ ਨਾਸ਼ ਕਰਨ ਵਾਲਾ ਹੁੰਦਾ ਹੈ, ਗਰਮੀ ਦੇ ਰੋਗਾਂ ਦਾ ਨਾਸ਼ ਕਰਨ ਵਾਲਾ ਹੁੰਦਾ ਹੈ ਔਰ ਕਫ ਬਲਗਮ ਇਨ੍ਹਾਂ ਰੋਗਾਂ ਦਾ ਨਾਸ਼ ਕਰਨ ਵਾਲਾ ਹੁੰਦਾ ਹੈ। ਜਿਸ ਤਰ੍ਹਾਂ ਕਿ ਲਾਲਾ ਸਰਾਵ, ਮੂੰਹ ਚੋਂ ਲਾਲਾਂ ਜਾਂ ਪਾਣੀ ਗਿਰਨਾ, ਇਨ੍ਹਾਂ ਰੋਗਾਂ ਦਾ ਨਾਸ਼ ਕਰਨ ਵਾਲਾ ਹੁੰਦਾ ਹੈ। ਇਹ ਜਿਹੜਾ ਨਿੰਬੂ ਹੈ, ਸ੍ਰੇਸ਼ਟ ਗੁਣਕਾਰੀ ਹੁੰਦਾ ਹੈ, ਸੀਤਲ ਹੁੰਦਾ ਹੈ, ਠੰਡਾ ਹੁੰਦਾ ਹੈ, ਭੁੱਖ ਤੇਜ਼ ਕਰਨ ਵਾਲਾ ਹੁੰਦਾ ਹੈ ਔਰ ਵਾਯੂ, ਗਰਮੀ, ਕਫ ਬਲਗਮ ਇਹਨਾਂ ਰੋਗਾਂ ਦਾ ਨਾਸ਼ ਕਰਨ ਵਾਲਾ ਹੁੰਦਾ ਹੈ। ਜੀ ਮਚਲਾਉਣਾ, ਦਿਲ ਘਬਰਾਉਣਾ ਔਰ ਹਿਰਦੇ ਦੇ ਲਈ ਸ੍ਰੇਸ਼ਟ ਗੁਣਕਾਰੀ ਹੁੰਦਾ ਹੈ ਔਰ ਮਲਬੱਧਤਾ, ਕਬਜ਼ੀਅਤ ਇਨ੍ਹਾਂ ਰੋਗਾਂ ਦਾ ਨਾਸ਼ ਕਰਨ ਵਾਲਾ ਹੁੰਦਾ ਹੈ ਔਰ ਸ੍ਰੇਸ਼ਟ ਹੁੰਦਾ ਹੈ, ਗੁਣਕਾਰੀ ਹੁੰਦਾ ਹੈ ਔਰ ਤਤਕਾਲ ਦਾ ਬੁਖਾਰ ਔਰ ਮੱਛਰ ਦਾ ਜ਼ਹਿਰ ਜਾਂ ਫਿਰ ਗਰਮੀ ਦੇ ਰੋਗਾਂ ਦਾ ਸ਼ਮਨ ਕਰਨ ਵਾਲਾ ਹੁੰਦਾ ਹੈ। ਔਰ ਇਹ ਜਿਹੜਾ ਨਿੰਬੂ ਹੈ, ਸ੍ਰੇਸ਼ਟ ਗੁਣਕਾਰੀ ਹੁੰਦਾ ਹੈ, ਸੀਤਲ ਹੁੰਦਾ ਹੈ, ਠੰਡਾ ਹੁੰਦਾ ਹੈ, ਭੁੱਖ ਤੇਜ਼ ਕਰਨ ਵਾਲਾ ਹੁੰਦਾ ਹੈ ਔਰ ਗੁਣਕਾਰੀ ਹੁੰਦਾ ਹੈ। ਜਿਸ ਤਰ੍ਹਾਂ ਕਿ ਨਿੰਬੂ ਜਿਹੜਾ ਹੈ, ਜਿਸ ਤਰ੍ਹਾਂ ਕਿ ਵਿਸ਼ ਰੋਗ ਦਾ ਨਾਸ਼ ਕਰਨ ਵਾਲਾ ਹੁੰਦਾ ਹੈ ਔਰ ਵਿਸ਼ ਨਾਲ, ਜ਼ਹਿਰ ਨਾਲ ਬੇਬਲ ਔਰ ਤੜਫਦੇ ਮਨੁੱਖ ਨੂੰ ਇਹ ਵਿਸ਼ ਖਤਮ ਕਰ ਦਿੰਦਾ ਹੈ ਔਰ ਤੰਦਰੁਸਤ ਕਰ ਦਿੰਦਾ ਹੈ। ਸ੍ਰੇਸ਼ਟ ਹੁੰਦਾ ਹੈ, ਗੁਣਕਾਰੀ ਹੁੰਦਾ ਹੈ। ਇਹ ਜਿਹੜਾ ਨਿੰਬੂ ਹੈ, ਬਹੁਤ ਸਾਰੇ ਰੋਗਾਂ ਦਾ ਨਾਸ਼ ਕਰਦਾ ਹੈ ਔਰ ਵਮਨ, ਉਲਟੀ, ਜੀ ਮਚਲਾਉਣਾ, ਦਿਲ ਘਬਰਾਉਣਾ, ਇਹਨਾਂ ਰੋਗਾਂ ਦਾ ਨਾਸ਼ ਕਰਨ ਵਾਲਾ ਹੁੰਦਾ ਹੈ ਔਰ ਸ੍ਰੇਸ਼ਟ ਗੁਣਕਾਰੀ ਹੁੰਦਾ ਹੈ। ਇਹ ਜਿਹੜਾ ਨਿੰਬੂ ਹੈ, ਸੀਤਲ ਹੁੰਦਾ ਹੈ ਔਰ ਜਿਸ ਤਰ੍ਹਾਂ ਕਿ ਆਯੁਰਵੇਦ ਦੇ ਸ਼ਲੋਕਾਂ 'ਚ ਲਿਖਿਆ ਹੈ ਕਿ ਤ੍ਰਿਦੋਸ਼ ਘ੍ਨੀ ਵਹਨਿ ਵਾਤ ਰੋਗਾਨੀ ਪੀੜਤਾਨਮ ਵਿਸ਼ ਵਿਹਵਲਾਨਮ। ਜਿਸ ਤਰ੍ਹਾਂ ਕਿ ਇਹ ਜਿਹੜਾ ਨਿੰਬੂ ਹੈ, ਤ੍ਰਿਦੋਸ਼ ਘ੍ਨੀ ਕਸ਼ਾ, ਔਰ ਜਿਸ ਤਰ੍ਹਾਂ ਕਿ ਤ੍ਰਿਦੋਸ਼ ਗਰਮੀ, ਵਾਯੂ, ਠੰਡ, ਬਲਗਮ, ਇਨ ਰੋਗਾਂ ਦਾ ਨਾਸ ਕਰਨ ਵਾਲਾ ਹੁੰਦਾ ਹੈ। ਤ੍ਰਿਦੋਸ਼ ਵਹਨੀ ਕਸ਼ਾ, ਕਸ਼ਾ ਰੋਗ, ਕਮਜ਼ੋਰੀ ਔਰ ਦੁਰਬਲਤਾ, ਕਸ਼ਾ ਵਾਤ ਰੋਗਾਨੀ, ਔਰ ਵਾਯੂ ਰੋਗ ਦਾ ਨਾਸ ਕਰਨ ਵਾਲਾ ਹੁੰਦਾ ਹੈ। ਵਾਤ ਰੋਗਾਨੀ ਪੀੜਤਾਨਮ, ਔਰ ਜੋ ਰੋਗੀ ਵਾਯੂ ਰੋਗ ਦੀ ਵਜ੍ਹਾ ਨਾਲ ਪੀੜਤ ਹੋਵੇ, ਵਾਤ ਰੋਗਾਨੀ ਪੀੜਤਾਨਮ ਵਿਸ਼ ਵਿਹਵਲਾਨਮ, ਔਰ ਜਿਸ ਤਰ੍ਹਾਂ ਕਿ ਕੋਈ ਜ਼ਹਿਰ ਦੇ ਨਾਲ ਵਿਹਵਲ ਹੋਵੇ, ਤੜਫਦਾ ਹੋਵੇ, ਔਰ ਇਹ ਵਿਸ਼ ਸ਼ਮਕ ਹੁੰਦਾ ਹੈ ਔਰ ਵਿਸ਼ ਦਾ, ਜ਼ਹਿਰ ਦਾ ਨਾਸ ਕਰਨ ਵਾਲਾ ਹੁੰਦਾ ਹੈ ਔਰ ਤੰਦਰੁਸਤੀ ਕਰਨ ਵਾਲਾ ਹੁੰਦਾ ਹੈ, ਭੁੱਖ ਤੇਜ਼ ਕਰਨ ਵਾਲਾ ਹੁੰਦਾ ਹੈ, ਸ੍ਰੇਸ਼ਟ ਗੁਣਕਾਰੀ ਹੁੰਦਾ ਹੈ ਔਰ ਬਹੁਤ ਸਾਰੇ ਰੋਗਾਂ ਦਾ ਨਾਸ ਕਰਦਾ ਹੈ। ਜਿਸ ਤਰ੍ਹਾਂ ਕਿ ਇਹ ਜਿਹੜਾ ਨਿੰਬੂ ਹੈ, ਸੀਤਲ ਹੁੰਦਾ ਹੈ, ਠੰਡਾ ਹੁੰਦਾ ਹੈ, ਹਲਕਾ ਹੁੰਦਾ ਹੈ, ਮੱਛਰ ਦਾ ਜ਼ਹਿਰ ਆਦਿਕ ਰੋਗਾਂ ਦਾ ਵੀ ਨਾਸ ਕਰਦਾ ਹੈ। ਔਰ ਇਹ ਜਿਹੜਾ ਨਿੰਬੂ ਹੈ, ਸ੍ਰੇਸ਼ਟ ਹੁੰਦਾ ਹੈ। ਜਿਸ ਤਰ੍ਹਾਂ ਕਿ ਨਿੰਬੂ ਦਾ ਸਰਬਤ ਬਣ ਜਾਂਦਾ ਹੈ ਔਰ ਨਿੰਬੂ ਦਾ ਪਾਣੀ ਬਣ ਜਾਂਦਾ ਹੈ। ਜਿਸ ਤਰ੍ਹਾਂ ਕਿ ਨਿੰਬੂ ਔਰ ਜਿਸ ਤਰ੍ਹਾਂ ਚੀਨੀ ਜਾਂ ਮਿਸਰੀ ਆਦਿਕ। ਔਰ ਇਹ ਜਿਹੜਾ ਨਿੰਬੂ ਹੈ, ਸ੍ਰੇਸ਼ਟ ਹੁੰਦਾ ਹੈ, ਗੁਣਕਾਰੀ ਹੁੰਦਾ ਹੈ। ਔਰ ਇਸ ਨਿੰਬੂ ਦਾ ਸਰਬਤ ਬਣਾ ਕੇ ਪੀਣ ਤੇ ਜਿਸ ਤਰ੍ਹਾਂ ਕਿ ਆਂਤਰਿਕ ਗਰਮੀ ਔਰ ਭੁੱਖ ਤੇਜ਼ ਕਰਨੀ, ਆਂਤਰਿਕ ਗਰਮੀ ਦਾ ਨਾਸ ਹੋ ਜਾਂਦਾ ਹੈ ਔਰ ਜੀ ਮਚਲਾਣਾ, ਦਿਲ ਘਬਰਾਉਣਾ ਔਰ ਗਰਮੀ ਦੇ ਰੋਗ, ਜਿਸ ਤਰ੍ਹਾਂ ਕਿ ਸ਼ਰਾਬ ਦੀ ਵਜ੍ਹਾ ਨਾਲ ਦਿਲ ਘਬਰਾਉਂਦਾ ਹੋਵੇ, ਔਰ ਇਨ ਰੋਗਾਂ ਤੋਂ ਵੀ ਫਾਇਦਾ ਹੋ ਜਾਂਦਾ ਹੈ। ਔਰ ਜਿਸ ਤਰ੍ਹਾਂ ਕਿ ਖੂਨ ਸਾਫ਼ ਹੋਣਾ ਔਰ ਖਾਸ ਕਰਕੇ ਜਿਸ ਤਰ੍ਹਾਂ ਕਿ ਖਾਇਆ ਹੁਆ ਪਚ ਜਾਂਦਾ ਹੈ ਔਰ ਜਿਸ ਤਰ੍ਹਾਂ ਕਿ ਮੱਛਰ ਦਾ ਜ਼ਹਿਰ, ਬਿੱਛੂ ਦਾ ਜ਼ਹਿਰ ਔਰ ਸ਼ੁੱਧੀਕਰਨ ਹੋ ਜਾਂਦਾ ਹੈ ਔਰ ਵਿਸ਼ ਦਾ ਸ਼ਮਨ ਹੋ ਜਾਂਦਾ ਹੈ। ਅਧਿਕ ਜਾਣਕਾਰੀ ਪ੍ਰਾਪਤ ਕਰਨ ਦੇ ਲਈ 85599 61130। ਮੈਂ vade surjeet singh, ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ 14, ਟਿੱਬੀ ਤੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।